ਲਾਈਕ ਜ਼ਰੂਰ ਕਰ ਦਿਓ ਜੀ। ਆਓ ਸ਼ੁਰੂ ਕਰੀਏ ਕਹਾਣੀ। ਪਿੰਡ ਰਾਏਪੁਰ ਵਿੱਚ ਦਸ ਅਕਤੂਬਰ ਉੱਨੀ ਸੌ ਸਤੱਤਰ ਨੂੰ ਦੀਪਾ ਜੰਮਿਆ। ਜਦੋਂ ਤੋਂ ਮਾਸੂਮ ਜਿਹੇ ਦੀਪੇ ਨੇ ਸੁਰਤ ਸੰਭਾਲੀ, ਉਮਰ ਮਹਿਜ ਪੰਜ ਕੁ ਸਾਲ ਦੀ ਹੋਊ। ਬਚਪਨ ਕੁਝ ਧੁੰਦਲਾ ਤੇ ਕਦੇ ਸਾਫ਼ ਸਾਹਮਣੇ ਆ ਜਾਂਦਾ। ਬੱਚਾ ਸੀ ਭੋਲਾ ਜਿਹਾ, ਮਾਸੂਮ ਜਿਹੇ ਦਾ ਗਲੀ ਗੁਆਂਢ ਵਾਲਾ ਮੋਹ ਕਰਦਾ, ਪਰ ਘਰੋਂ ਜੰਮਦੇ ਨੂੰ ਭੋਰਾ ਮੋਹ ਨਹੀਂ ਸੀ ਮਿਲਿਆ, ਪਿਆਰ ਤੋਂ ਵਾਂਝਾ ਹੀ ਸੀ। ਬਾਪੂ ਫੌਜੀ ਸੀ, ਮਾਂ ਇੱਕ ਨੇਕ ਦਿਲ ਔਰਤ, ਦਾਦੀ ਕਰਤਾਰ ਕੌਰ ਬਾਹਲੀ ਤਿੱਖੀ ਸੀ, ਸੁਭਾਅ ਤੋਂ ਤਾਂ ਬਾਹਲੀ ਰੁੱਖੀ। ਦੀਪੇ ਦੀ ਭੈਣ ਹਰਦੀਪ ਨੂੰ ਦੇਖ ਤਾਂ ਭੋਰਾ ਨਹੀਂ ਜਰਦੀ ਸੀ। ਦੀਪਾ ਤੋਂ ਦੀਪੇ ਤੋਂ ਛੋਟਾ ਇੱਕ ਵੀਰ ਹੋਰ ਸੀ ਤੇ ਨਿੱਕੀ ਭੈਣ ਹਰਦੀਪ ਤਕਰੀਬਨ ਦੋ ਢਾਈ ਸਾਲ ਦੀ ਸੀ। ਘਰੋਂ ਤਾਂ ਭੋਰਾ ਮੋਹ ਨਹੀਂ ਮਿਲਿਆ ਸੀ ਦੀਪੇ ਨੂੰ। ਜਦੋਂ ਵੀ ਕਦੇ ਗਲੀ ਗੁਆਂਢ ਵਿੱਚ ਆਵਾਜ਼ ਮਾਰਦਾ ਤਾਂ ਇੱਕੋ ਹਾਕ ਤੇ ਹਾਂਜੀ ਹਾਂਜੀ ਕਰਦਾ ਭੱਜਿਆ ਜਾਂਦਾ। ਦੀਪੇ ਦੇ ਬਾਪ ਹੋਣੀਂ ਚਾਰ ਭਰਾ ਸੀ ਤੇ ਇੱਕ ਭੈਣ ਸੀ। ਵੱਡੇ ਪਰਿਵਾਰ ਵਿੱਚ ਰਹਿੰਦਾ ਸੀ। ਪੈਲੀ ਦਾ ਚਾਲੀ ਕਿੱਲਿਆਂ ਦਾ ਟੱਕ ਸੀ। ਪਿੰਡ ਦੇ ਬਾਹਰ ਫਿਰਨੀ ਤੇ ਦੀਪੇ ਦਾ ਕੋਈ ਬਾਹਲਾ ਮੋਹ ਨਹੀਂ ਕਰਦਾ ਸੀ। ਇੱਕ ਚਾਚਾ ਕਰਦਾ ਸੀ ਥੋੜ੍ਹਾ ਜਿਹਾ, ਜੋ ਦੀਪੇ ਦਾ ਕਰਦਾ, ਦੀਪਾ ਵੀ ਉਹਦਾ ਬਹੁਤ ਕਰਦਾ। ਦੀਪੇ ਦੀ ਭੈਣ ਹਰਦੀਪ ਤੋਤਲੀ ਜਿਹੀ ਆਵਾਜ਼ ਵਿੱਚ ਦੀਪੇ ਦੇ ਨਾਲ ਗੱਲਾਂ ਕਰਦੀ ਰਹਿੰਦੀ ਸੀ। ਦੀਪਾ ਕਿਹੜਾ ਬਾਹਲਾ ਵੱਡਾ ਸੀ, ਉਹ ਵੀ ਉਹਦੇ ਨਾਲ ਨਿੱਕੀਆਂ ਨਿੱਕੀਆਂ ਤੋਤਲੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਹਰਦੀਪ ਦੀਪੇ ਬਿਨਾਂ ਬਿੰਦ ਨਹੀਂ ਸੀ ਰਹਿੰਦੀ। ਦੀਪਾ ਹਰਦੀਪ ਨੂੰ ਸੰਭਾਲਦਾ ਤਾਂ ਦੀਪੇ ਦੀ ਮਾਂ ਵੀ ਆਹਰੇ ਲੱਗੀ ਰਹਿੰਦੀ। ਪਸ਼ੂ ਸੰਭਾਲਣੇ, ਹੋਰ ਗੋਹਾ ਕੂੜਾ ਸਾਰਾ ਦਿਨ ਕਰਦੀ ਰਹਿੰਦੀ, ਫਿਰ ਟੱਬਰ ਦਾ ਰੋਟੀ ਟੁੱਕ। ਦੀਪਾ ਨਿਆਣੀ ਮੱਤ ਵਿੱਚ ਐਵੇਂ ਹੀ ਸਾਰਾ ਦਿਨ ਕਦੇ ਹਰਦੀਪ ਤੇ ਕਦੇ ਨਿੱਕੇ ਵੀਰ ਦੇ ਨਾਲ ਖੇਡਦਾ। ਬਸ ਜਦੋਂ ਵੀ ਨੀਂਦ ਆਉਂਦੀ ਹਰਦੀਪ ਨੂੰ ਸਵਾ ਕੇ ਆਪ ਸੌਂ ਜਾਂਦਾ। ਕੋਈ ਸ਼ਾਹੀ ਬਿਸਤਰਾ ਨਹੀਂ ਸੀ ਵਿਛਦਾ। ਖਾਂਦੇ ਪੀਂਦੇ ਘਰੇ ਸੀ ਤਾਂ ਵੀ ਘਰੋਂ ਕੋਈ ਵੀ ਮੋਹ ਨਾ ਕਰਦਾ, ਜਿਵੇਂ ਜਵਾਕਾਂ ਨੂੰ ਕਰਦੇ ਸੀ। ਦੀਪੇ ਨੂੰ ਤਾਂ ਸਾਰੀ ਦੁਨੀਆ ਹਰਦੀਪ ਹੀ ਲੱਗਦੀ। ਭਾਵੇਂ ਦੁਨੀਆ ਬਾਰੇ ਕੁਝ ਵੀ ਨਹੀਂ ਸੀ ਪਤਾ, ਪਰ ਬਹੁਤੇ ਮੋਹ ਵਾਲਿਆਂ ਨੂੰ ਦੇਖ ਰੱਬ ਵੀ ਨਹੀਂ ਜਰਦਾ। ਦੀਪਾ ਆਪਣੀ ਉਮਰ ਤੋਂ ਜ਼ਿਆਦਾ ਹੀ ਸਿਆਣਾ ਸੀ। ਵੱਡਾ ਹੋਣ ਨਾਤੇ ਭੈਣ ਭਰਾਵਾਂ ਨੂੰ ਸੰਭਾਲਦਾ ਸੀ। ਘਰ ਦੇ ਨਾਲ ਹੀ ਦਰਵਾਜ਼ਾ ਸੀ ਜੋ ਕੱਚਾ ਹੁੰਦਾ ਸੀ, ਜਿਸ ਨੂੰ ਚੇਤਰਾ ਵੀ ਬੋਲਦੇ ਸੀ, ਜਿੱਥੇ ਪਿੰਡ ਦਾ ਸਮੂਹ ਇਕੱਠ ਹੁੰਦਾ ਸੀ, ਜਿੱਥੇ ਪੰਚਾਇਤੀ ਫੈਸਲੇ ਹੁੰਦੇ ਸੀ। ਉੱਥੇ ਹੀ ਇੱਕ ਬਹੁਤ ਭਾਰੀ ਕਿੱਕਰ ਲੱਗੀ ਹੁੰਦੀ ਸੀ। ਦੀਪੇ ਹੋਣੀਂ ਉੱਥੇ ਖੇਡਦੇ ਰਹਿੰਦੇ। ਦੀਪਾ ਆਪਣੀ ਭੈਣ ਹਰਦੀਪ ਦਾ ਬਾਹਲਾ ਖਿਆਲ ਰੱਖਦਾ ਸੀ, ਉਹਦੇ ਤਾਂ ਕੰਡਾ ਵੀ ਨਾ ਚੁਭਣ ਦਿੰਦਾ।
ਸਾਉਣ ਦਾ ਮਹੀਨਾ ਸੀ, ਗਰਮੀ ਦੇ ਦਿਨ ਸੀ। ਦੋ ਕੁ ਦਿਨ ਬਾਅਦ ਰੱਖੜੀਆਂ ਦਾ ਦਿਨ ਸੀ। ਦੀਪੇ ਹੋਣੀਂ ਸਾਰੀ ਦੁਪਹਿਰ ਖੇਡਦੇ ਰਹੇ। ਸ਼ਾਮ ਨੂੰ ਤਿੰਨ ਚਾਰ ਵਜੇ ਘਰ ਵੜੇ ਤਾਂ ਦਾਦੀ ਤਾਰੋ ਨੇ ਗਾਲ੍ਹਾਂ ਛਿੱਤਰਾਂ ਦੀ ਹਨੇਰੀ ਵਰ੍ਹਾ ਦਿੱਤੀ। ਦੀਪੇ ਦੀ ਭੈਣ ਹਰਦੀਪ ਨੂੰ ਦੇਖ ਤਾਂ ਭੋਰਾ ਨਹੀਂ ਸੀ ਜਰਦੀ। ਮਿੱਟੀ ਨਾਲ ਲਿਬੜੇ ਦੀਪੇ ਹੋਣੀਂ ਭਰੀਆਂ ਬਾਲਟੀਆਂ ਦੇ ਪਾਣੀ ਨਾਲ ਨਹਾ ਲਏ, ਜੋ ਕੈਸਾ ਜਿਹਾ ਹੀ ਸੀ। ਪਰ ਦਾਦੀ ਤਾਰੋ ਨੇ ਹਰਦੀਪ ਨੂੰ ਨਲਕੇ ਦੇ ਠੰਡੇ ਪਾਣੀ ਨਾਲ ਨਹਾ ਦਿੱਤਾ। ਪਹਿਲਾਂ ਡੰਗਰਾਂ ਨੂੰ ਪਾਣੀ ਪਿਲਾਇਆ ਸੀ, ਤਾਂ ਕਰਕੇ ਨਲਕੇ ਦਾ ਪਾਣੀ ਬਾਹਲਾ ਠੰਡਾ, ਐਨਾ ਕੁ ਠੰਡਾ ਸੀ ਜਿਵੇਂ ਦੋ ਕੁ ਘੰਟੇ ਪਾਣੀ ਠੰਡਾ ਫਰਿੱਜ ਵਿੱਚ ਰਹੇ। ਠੰਡੇ ਪਾਣੀ ਪਿੰਡੇ 'ਤੇ ਪੈਂਦੇ ਹੀ ਹਰਦੀਪ ਦਾ ਇੱਕਦਮ ਸਾਹ ਚੜ੍ਹ ਗਿਆ। ਪਰ ਤਾਰੋ ਤਾਂ ਨਿਆਣੀ ਨੂੰ ਬੋਲੀ ਜਾਵੇ, "ਨੀ ਕਿਤੇ ਕਿਤੇ ਨੀ ਤੂੰ ਮਰਦੀ, ਪੱਥਰਾਂ ਨੂੰ ਕਾਹਨੂੰ ਕੁਛ ਹੁੰਦਾ।" ਹਰਦੀਪ ਤਾਂ ਡਰਦੀ ਸਾਹ ਨਾ ਕੱਢੇ, ਹੰਝੂ ਤਾਂ ਕਿਰੀ ਜਾਣ, ਪਰ ਬੋਲੇ ਕੁਛ ਨਾ। ਭਖਿਆ ਸਰੀਰ ਸੀ, ਸਾਰਾ ਦਿਨ ਧੁੱਪੇ ਛਾਵੇਂ ਖੇਡੀ ਗਏ, ਉੱਪਰੋਂ ਵਿਚਾਰੀ ਨੂੰ ਠੰਡੇ ਪਾਣੀ ਨਾਲ ਨਵ੍ਹਾ ਦਿੱਤਾ ਦਾਦੀ ਤਾਰੋ ਨੇ। ਹਰਦੀਪ ਨੂੰ ਰਾਤ ਨੂੰ ਬੁਖਾਰ ਚੜ੍ਹ ਗਿਆ। ਸਾਰੀ ਰਾਤ ਊਂਘੇ ਮਾਰੀ ਗਈ, ਬੁਖਾਰ ਦੇ ਵਿੱਚ ਤਪੀ ਗਈ। ਅਗਲੀ ਸਵੇਰ ਡਾਕਟਰ ਨੂੰ ਦਿਖਾਇਆ ਤਾਂ ਪਤਾ ਲੱਗਿਆ ਨਮੂਨੀਆ ਹੋ ਗਿਆ। ਦੀਪੇ ਦੀ ਗੋਦੀ 'ਚੋਂ ਨਾ ਉਤਰੇ। ਇੱਕ ਦਿਨ ਰੱਖੜੀ ਦਾ ਸੀ। ਦੀਪਾ ਤਾਂ ਸੋਚੇ ਕਦੇ ਭੈਣ ਉੱਠੇ, ਕਦੋਂ ਰੱਖੜੀ ਬੰਨ੍ਹਾਵਾਂ। ਦੀਪਾ ਆਪਣੀ ਗੋਦੀ ਵਿੱਚ ਲਈ ਬੈਠਾ ਹਰਦੀਪ ਨੂੰ ਹਲੂਣ ਰਿਹਾ ਸੀ। ਨਿਆਣਿਆਂ ਵਾਲੀ ਨਿਆਣੀ ਮੱਤ, ਉੱਠ ਭੈਣ, ਰੱਖੜੀ ਬੰਨ੍ਹ। ਪਰ ਹੁਣ ਤਾਂ ਹਰਦੀਪ ਹਾਂ ਹੂੰ ਵੀ ਨਹੀਂ ਕਰ ਰਹੀ ਸੀ। ਹਰਦੀਪ ਦੀਪੇ ਦੀ ਗੋਦੀ ਵਿੱਚ ਪਈ ਸੀ, ਦੀਪਾ ਹਲੂਣੇ ਦੇ ਰਿਹਾ ਸੀ, ਪਰ ਉਹ ਹੁਣ ਹਾਂ ਹੂੰ ਕਰਨੋਂ ਵੀ ਹਟ ਗਈ ਸੀ। ਉਹ ਭਾਣਾ ਵਾਪਰ ਹੀ ਗਿਆ ਸੀ ਜਿਹਦਾ ਡਰ ਸੀ। ਨਿੱਕੀ ਜਿਹੀ ਹਰਦੀਪ ਰੱਖੜੀ ਵਾਲੇ ਦਿਨ ਹੀ ਇਹ ਰੰਗਲੀ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਦੀਪੇ ਦੀ ਮਾਂ ਤੇ ਦਾਦੀ ਨੂੰ ਪਤਾ ਲੱਗ ਗਿਆ ਸੀ। ਮਾਂ ਭਰੀਆਂ ਅੱਖਾਂ ਨਾਲ ਦੀਪੇ ਤੋਂ ਹਰਦੀਪ ਨੂੰ ਫੜ ਰਹੀ ਸੀ, ਪਰ ਦੀਪਾ ਹਰਦੀਪ ਦੇ ਨਾ ਬੋਲਣ ਤੇ ਭਰੀਆਂ ਅੱਖਾਂ ਵਾਰ-ਵਾਰ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਉਹੀ ਬੋਲ, ਭੈਣੇ ਉੱਠ, ਉੱਠ ਖੜ੍ਹ, ਰੱਖੜੀ ਬੰਨ੍ਹ ਦੇ। ਪਰ ਹਰਦੀਪ ਤਾਂ ਪਰੀਆਂ ਦੇ ਦੇਸ਼ ਵਿੱਚ ਪਹੁੰਚ ਗਈ ਸੀ। ਦਾਦੀ ਦੀਪੇ ਨੂੰ ਕੋਸੀ ਜਾਵੇ, ਪਰ ਹਰਦੀਪ ਨੂੰ ਨਹੀਂ ਫੜ ਰਹੀ ਸੀ। ਫਿਰ ਦੀਪੇ ਦੀ ਮਾਂ ਨੇ ਭੱਜ ਕੇ ਬੀਹੀ ਵਿੱਚੋਂ ਕਿਸੇ ਨੂੰ ਆਵਾਜ਼ ਮਾਰੀ, ਨੀ ਤਾਈ, ਉਰੇ ਆਈਂ। ਜਦੋਂ ਉਹਨੂੰ ਸਾਰੀ ਗੱਲ ਦੱਸੀ ਤਾਂ ਉਹਨੇ ਦੀਪੇ ਹਰਦੀਪ ਨੂੰ ਦੀਪੇ ਦੀ ਗੋਦੀ ਵਿੱਚੋਂ ਫੜਿਆ। ਫਿਰ ਬਸ ਕੁਝ ਕੁ ਪਲਾਂ ਵਿੱਚ ਹੀ ਸਭ ਖਿੱਲਰ ਗਿਆ। ਮਾਸੂਮ ਜਿੰਦ ਦੁਨੀਆ ਤੋਂ ਚਲੀ ਗਈ। ਘਰ ਵਿੱਚ ਸਭ ਕੁਰਲਾਉਣ ਲੱਗੇ। ਸਭ ਆਂਢੀਆਂ ਗੁਆਂਢੀਆਂ ਦਾ ਇਕੱਠ ਹੋ ਗਿਆ।
ਘਰ ਦਾ ਮਾਹੌਲ ਦੇਖ ਦੀਪੇ ਨੂੰ ਪਤਾ ਲੱਗ ਗਿਆ ਸੀ। ਨਿਆਣ ਮੱਤ ਸੀ ਬੇਸ਼ੱਕ, ਸਮਝ ਨਹੀਂ ਆ ਰਹੀ ਸੀ, ਪਰ ਭੈਣ ਭਰਾਵਾਂ ਦਾ ਮੋਹ, ਦਿਲਾਂ ਦੀ ਖਿੱਚ ਅਹਿਸਾਸ ਤਾਂ ਕਰਾ ਹੀ ਦਿੰਦਾ ਆ। ਉਹ ਮਾਸੂਮ ਦੁਨੀਆ ਤੋਂ ਜਾ ਚੁੱਕੀ ਸੀ। ਸਭ ਅੰਤਿਮ ਰਸਮਾਂ ਹੋ ਚੁੱਕੀਆਂ ਸੀ, ਪਰ ਦੀਪਾ ਉਹ ਦੁੱਖ ਵਿੱਚੋਂ ਬਾਹਰ ਨਹੀਂ ਸੀ ਨਿਕਲਿਆ। ਦੀਪੇ ਦਾ ਤਾਂ ਮੋਹ ਹੀ ਹਰਦੀਪ ਨਾਲ ਸੀ। ਉਹੀ ਛੋਟੀ ਜਿਹੀ ਉਹਦੀ ਦੁਨੀਆ ਸੀ ਤੇ ਉਹਦੀ ਦੁਨੀਆ ਹਰਦੀਪ ਬਿਨਾਂ ਵੀਰਾਨ ਹੋ ਚੁੱਕੀ ਸੀ। ਵਕਤ ਬੀਤਣ ਲੱਗ ਪਿਆ। ਦੋ ਕੁ ਅਰਸੇ ਬੀਤ ਗਏ। ਜਦੋਂ ਦੀਪਾ ਸੱਤ ਸਾਲ ਦਾ ਹੋਇਆ ਤਾਂ ਉਹਦੇ ਦਾਦੀ ਤੇ ਉਹਦੇ ਬਾਪ ਵੱਲੋਂ ਹੋਰ ਵੀ ਕਹਿਰ ਢਾਇਆ ਜਾਣ ਲੱਗਾ। ਘਰ ਚਾਰ ਪੰਜ ਲਵੇਰੀਆਂ ਰੱਖੀਆਂ ਹੋਈਆਂ ਸੀ। ਦੀਪੇ ਨੂੰ ਮਜਬੂਰ ਕੀਤਾ ਗਿਆ ਕਿ ਉਹ ਖੇਤੋਂ ਪੱਠੇ ਲੈ ਕੇ ਆਇਆ ਕਰੇ। ਦੀਪੇ ਦੇ ਬਾਪੂ ਨੇ ਜਦੋਂ ਵੀ ਛੁੱਟੀ ਆਉਣਾ ਤਾਂ ਦੀਪੇ ਦਾ ਤਾਂ ਜੀਣਾ ਹਰਾਮ ਕਰ ਦੇਣਾ। ਦੀਪੇ ਦਾ ਬਾਪ ਐਸ਼ ਪ੍ਰਸਤੀ ਕਰਨ ਵਾਲਾ ਬੰਦਾ ਸੀ। ਉਹ ਆਪਣੀ ਸਾਰੀ ਕਮਾਈ ਬਾਹਰ ਹੋਰ ਜਨਾਨੀਆਂ ਦੇ ਚੱਕਰ ਵਿੱਚ ਉਡਾ ਦਿੰਦਾ ਸੀ। ਦੀਪਾ ਸੱਤ ਕੁ ਵਰ੍ਹਿਆਂ ਦਾ ਤਾਂ ਸੀ, ਉਹ ਸਾਈਕਲ 'ਤੇ ਥੱਬਾ ਕੁ ਪੱਠੇ ਲੈ ਆਉਂਦਾ। ਜਵਾਕ ਦਿਨ ਵਿੱਚ ਪਤਾ ਨਹੀਂ ਕਿੰਨੇ ਕੁ ਗੇੜੇ ਲਾ ਦਿੰਦਾ ਸੀ। ਚਲਾਉਣਾ ਤਾਂ ਆਉਂਦਾ ਨਹੀਂ ਸੀ, ਬਸ ਕਰੀਅਰ 'ਤੇ ਪੱਠੇ ਰੱਖ ਰੋੜ੍ਹ ਰੋੜ੍ਹ ਕੇ ਲੈ ਆਇਆ ਕਰੇ। ਦੀਪਾ ਤੜਕੇ ਚਾਹ ਪੀਂਦੇ ਹੀ ਸਾਈਕਲ ਚੁੱਕ ਪੱਠਿਆਂ ਨੂੰ ਨਿਕਲ ਪੈਂਦਾ ਸੀ। ਦੀਪੇ ਨੂੰ ਉਹਦੇ ਪਿੰਡ ਪ੍ਰਾਇਮਰੀ ਸਕੂਲ ਵਿੱਚ ਪੜ੍ਹਾਉਂਦਾ ਹੈੱਡਮਾਸਟਰ ਹਰਨੇਕ ਸਿੰਘ ਢਿੱਲੋਂ ਰੋਜ਼ ਦੇਖਦਾ ਹੁੰਦਾ ਸੀ। ਇੱਕ ਦਿਨ ਦੀਪੇ ਨੂੰ ਪੁੱਛਿਆ ਵੀ ਉਹ ਪੜ੍ਹਨ ਕਿਉਂ ਨਹੀਂ ਆਉਂਦਾ? ਦੀਪਾ, ਜੀ ਮੈਂ ਪਸ਼ੂਆਂ ਨੂੰ ਪੱਠੇ ਲੈ ਕੇ ਆਉਣਾ, ਹੋਰ ਕੋਈ ਹੈ ਨਹੀਂ ਲੈ ਕੇ ਆਉਣ ਵਾਲਾ। ਮਾਸਟਰ ਹਰਨੇਕ ਸਿੰਘ ਢਿੱਲੋਂ ਕਹਿੰਦਾ, ਠੀਕ ਆ ਪੁੱਤਰ। ਉਹ ਕਹਿ ਕੇ ਲੰਘ ਗਿਆ ਤੇ ਉਹਨੂੰ ਮਾਸੂਮ ਜਿਹੇ ਦੀਪੇ ਦਾ ਬਹੁਤ ਮੋਹ ਆਉਂਦਾ ਸੀ। ਦੀਪਾ ਖਰਾ ਬੋਲਦਾ ਸੀ। ਦੀਪਾ ਬੜੀ ਮੁਸ਼ਕਲ ਦੇ ਨਾਲ ਭੈਣ ਦੇ ਗਮ ਵਿੱਚੋਂ ਨਿਕਲਿਆ। ਕਦੇ ਭੁੱਲਿਆ ਤਾਂ ਨਹੀਂ, ਪਰ ਕੰਮ ਵਿੱਚ ਵਿਅਸਤ ਰਹਿਣ ਲੱਗ ਪਿਆ ਸੀ। ਇੱਕ ਦਿਨ ਹਰਨੇਕ ਸਿੰਘ ਢਿੱਲੋਂ ਹੈੱਡਮਾਸਟਰ ਜੀ ਨੇ ਦੀਪੇ ਦੇ ਗਲੀ ਵਿੱਚ ਰਹਿੰਦੇ ਹੀ ਇੱਕ ਬੰਦੇ ਮਿਸਤਰੀ ਮੋਹਨ ਸਿੰਘ ਹੱਥ ਸੁਨੇਹਾ ਭੇਜਿਆ ਕਿ ਉਹ ਦੀਪੇ ਨੂੰ ਸਕੂਲ ਭੇਜਿਆ ਕਰਨ। ਤਾਂ ਉਹਨਾਂ ਨੇ ਅੱਗਿਓਂ ਜਵਾਬ ਦਿੱਤਾ ਕਿ ਉਹ ਦੀਪੇ ਦੇ ਘਰ ਜਾ ਕੇ ਗੱਲ ਕਰਨਗੇ। ਮਿਸਤਰੀ ਮੋਹਨ ਸਿੰਘ ਜੀ ਨੇ ਦੀਪੇ ਦੇ ਘਰ ਜਾ ਕੇ ਦੀਪੇ ਦੇ ਪਰਿਵਾਰ ਨਾਲ ਗੱਲ ਕੀਤੀ। ਮੋਹਨ ਸਿੰਘ ਕਹਿੰਦਾ, ਹਾਂ ਬਾਈ ਫੌਜੀਆ, ਕਦੋਂ ਆਇਆ ਛੁੱਟੀ? ਦੀਪੇ ਦਾ ਬਾਪੂ ਕਹਿੰਦਾ, ਲੰਘਿਆ ਚਾਚਾ, ਕੱਲ੍ਹ ਹੀ ਆਇਆ।
ਮੋਹਨ ਸਿੰਘ ਕਹਿੰਦਾ, ਤੇਰੇ ਨਾਲ ਗੱਲ ਕਰਨੀ ਸੀ। ਇੱਕ ਦੀਪੇ ਨੂੰ ਆਪਾਂ ਸਕੂਲ ਦਾਖਲਾ ਦਾਖਲਾ ਕਰਵਾ ਦਈਏ। ਮੈਨੂੰ ਹੈੱਡਮਾਸਟਰ ਹਰਨੇਕ ਸਿੰਘ ਢਿੱਲੋਂ ਨੇ ਵੀ ਸੁਨੇਹਾ ਘੱਲਿਆ। ਦੀਪੇ ਦਾ ਬਾਪੂ ਕਹਿੰਦਾ, ਉਹ ਨਾ ਚਾਚਾ, ਪਸ਼ੂ ਡੰਗਰ ਕੌਣ ਸੰਭਾਲੂ, ਫਿਰ ਇਹ ਪੱਠੇ ਤੱਥਾ ਵੀ ਲੈ ਕੇ ਆਉਂਦਾ। ਮੋਹਨ ਸਿੰਘ ਕਹਿੰਦਾ, ਭਤੀਜ ਕਾਹਨੂੰ ਨਿਆਣੇ ਦਾ ਪਾਪ ਲੈਨਾ, ਦੱਸ ਇਹ ਕਿੱਥੋਂ ਕਰ ਲੂਗਾ ਇੰਨਾ ਕੰਮ, ਸਾਰਾ ਦਿਨ ਸਾਈਕਲ ਤੇ ਪੱਠੇ ਢੋਈ ਜਾਂਦਾ ਰਹਿੰਦਾ। ਵਿੱਚ ਹੀ ਦੀਪੇ ਦੀ ਦਾਦੀ ਬੋਲ ਪਈ, ਵੇ ਭਾਈ ਮੋਹਣਿਆ, ਇਹ ਤਾਂ ਨਿੱਜ ਜੰਮਿਆ, ਜੇ ਕੰਮ ਨਹੀਂ ਕਰੂ ਹੋਰ ਕੀ ਕਰਾਉਣਾ ਇਹ ਤੋਂ। ਦੀਪੇ ਦਾ ਬਾਪੂ ਕਹਿੰਦਾ, ਚੱਲ ਚਾਚਾ, ਤੇਰਾ ਆਖਾ ਕਦੇ ਨਹੀਂ ਮੋੜਿਆ, ਇਹਨੂੰ ਕਹਿ ਜੇ ਸਕੂਲ ਜਾਣਾ ਤਾਂ ਪੱਠੇ ਲਿਆ, ਫੇਰ ਚਲੇ ਜਾਇਆ ਕਰੇ ਸਕੂਲ। ਮੋਹਨ ਸਿੰਘ ਕਹਿੰਦਾ, ਹੈਂ ਤਾਂ ਜਵਾਕ ਕਿੱਥੋਂ ਕਰ ਲੂ ਇੰਨਾ, ਚੱਲ ਤੁਸੀਂ ਕੇਰਾਂ ਦਾਖਲਾ ਕਰਾ ਦਿਓ, ਪੱਠੇ ਵੀ ਲੈ ਆਇਆ ਕਰੂ। ਮੋਹਨ ਸਿੰਘ ਕਹਿੰਦਾ, ਓਏ ਦੀਪਿਆ, ਹਾਂ ਫਿਰ ਦੱਸ ਜਾਣਾ ਸਕੂਲ? ਦੀਪਾ ਵੀ ਚਾਚਾ ਹੀ ਕਹਿੰਦਾ ਹੁੰਦਾ ਸੀ। ਉਹ ਕਹਿੰਦਾ, ਹਾਂ ਚਾਚਾ ਸਕੂਲ ਤਾਂ ਜਾਣਾ ਮੈਂ, ਚੱਲ ਫਿਰ ਪੱਠੇ ਵੀ ਲੈ ਆਇਆ ਕਰੂੰ। ਦੀਪੇ ਦਾ ਬਾਪੂ ਕਹਿੰਦਾ, ਚਾਚਾ ਤੂੰ ਹੀ ਸਮਝਾ ਦੀਂ ਹੁਣ ਇਹਨੂੰ, ਨਹੀਂ ਤਾਂ ਮੇਰੇ ਵੱਲੋਂ ਕੋਰੀ ਨਾਂਹ ਹੈ। ਦੀਪਾ ਸਕੂਲ ਜਾਣ ਲੱਗ ਗਿਆ, ਪਰ ਵਿਚਾਰਾ ਪੱਠੇ ਲੈ ਕੇ ਆਉਂਦਾ ਫਿਰ ਸਕੂਲ ਜਾਂਦਾ, ਪਰ ਫਿਰ ਵੀ ਨਿਆਣੇ ਤੋਂ ਕਿੱਥੇ ਸਭ ਸੰਭਲਦਾ। ਫਿਰ ਦੀਪਾ ਸਕੂਲ ਜਾਣੋਂ ਹਟ ਗਿਆ, ਪਰ ਹੈੱਡਮਾਸਟਰ ਦੀਪੇ ਦੀ ਹਾਜ਼ਰੀ ਲਾ ਦਿੰਦਾ ਤੇ ਦੀਪੇ ਨੂੰ ਮਿਸਤਰੀ ਮੋਹਨ ਸਿੰਘ ਦੇ ਘਰ ਸਕੂਲ ਤੋਂ ਬਾਅਦ ਪੜ੍ਹਾ ਦਿੰਦਾ। ਮਾਸਟਰ ਜੀ ਦੀਪੇ ਨੂੰ ਛਿਮਾਹੀ ਸਾਲਾਨਾ ਪੇਪਰਾਂ ਬਾਰੇ ਦੱਸ ਦਿੰਦੇ। ਦੀਪਾ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਹਰੇਕ ਕੰਮ ਦਿਮਾਗ ਵਿੱਚ ਜਲਦੀ ਬਿਠਾ ਲੈਂਦਾ ਸੀ। ਇਸੇ ਤਰ੍ਹਾਂ ਹੀ ਦੀਪਾ ਪੜ੍ਹਾਈ ਵੀ ਕਰਦਾ ਤੇ ਘਰ ਦਾ ਕੰਮ ਵੀ ਕਰਦਾ। ਜਦੋਂ ਦਾ ਦੀਪਾ ਸਕੂਲ ਜਾਣ ਲੱਗਾ, ਚਾਚਿਆਂ ਤੇ ਦਾਦੀ ਦਾ ਤਸ਼ੱਦਦ ਹੋਰ ਵੀ ਵੱਧ ਗਿਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਦੀਪਾ ਚਾਰ ਅੱਖਰ ਪੜ੍ਹ ਕੁਝ ਲਿਖਣ ਪੜ੍ਹਨ ਜੋਗਾ ਨਾ ਹੋ ਜੇ, ਪਰ ਵਿਚਾਰਾ ਦੀਪਾ ਸਭ ਸਹਿ ਰਿਹਾ ਸੀ। ਸਕੂਲ ਜਾਣ ਦਾ ਚਾਅ ਹੀ ਬਾਹਲਾ ਸੀ। ਦੀਪਾ ਤੜਕੇ ਹੀ ਘਰੋਂ ਦੋ ਜਾਂ ਤਿੰਨ ਵਜੇ ਨਿਕਲ ਜਾਂਦਾ। ਨਿੱਕੀ ਜਿਹੀ ਸ਼ੀਸ਼ੀ ਵਿੱਚ ਤੇਲ ਪਾ ਰੂੰ ਦੀ ਬੱਤੀ ਵੱਟ ਲਿਫਾਫੇ ਵਿੱਚ ਪਾ ਲੈਂਦਾ ਤੇ ਸਾਈਕਲ ਦੇ ਮੂਹਰੇ ਟੰਗ ਲੈਂਦਾ ਤੇ ਦਾਤੀ ਤੇ ਪੱਲੀ ਪਿੱਛੇ ਕਰੀਅਰ ਤੇ ਲਪੇਟ ਕੇ ਰੱਖ ਲੈਂਦਾ ਸੀ। ਉਹਨਾਂ ਸਮਿਆਂ ਵਿੱਚ ਜ਼ਿਆਦਾਤਰ ਬੈਟਰੀਆਂ ਹੀ ਹੁੰਦੀਆਂ ਸੀ ਚਾਨਣ ਕਰਨ ਲਈ, ਹਨੇਰੇ ਸਵੇਰੇ ਬਾਹਰ ਲੈ ਕੇ ਜਾਣ ਲਈ, ਪਰ ਡਰਦਾ ਘਰੋਂ ਬੈਟਰੀ ਲੈ ਕੇ ਨਾ ਜਾਂਦਾ ਕਿ ਚਾਚੇ ਹੋਣੀਂ ਤੇ ਬੀਬੀ ਨਾ ਕੁਝ ਕਹੇ।
ਉਹ ਖੇਤ ਦੀਵਾ ਜਗਾ ਲੈਂਦਾ ਤੇ ਉਹਦੇ ਆਸਰੇ ਹੀ ਪੱਠੇ ਵੱਢਦਾ ਹੁੰਦਾ ਸੀ। ਰਾਹ ਵਿੱਚ ਹਨੇਰੇ ਵਿੱਚੋਂ ਲੰਘਦਾ ਜਦੋਂ ਪੱਠੇ ਵੱਢਦਾ ਵੱਢਣ ਜਾਂਦਾ ਸੀ। ਨਿਆਣਾ ਸੀ, ਪਰ ਡਰ ਡੁਰ ਤਾਂ ਖੰਭ ਲਾ ਕੇ ਉੱਡ ਗਿਆ ਸੀ ਜ਼ਿੰਮੇਵਾਰੀਆਂ ਦੇ ਮੂਹਰੇ। ਪੱਠੇ ਵੱਢਦਾ, ਫਿਰ ਢੋਂਦਾ, ਉਦੋਂ ਤੱਕ ਸਕੂਲ ਜਾਣ ਦਾ ਸਮਾਂ ਹੋ ਜਾਂਦਾ। ਫਿਰ ਰੋਟੀ ਤਾਂ ਕੀ ਮਿਲਣੀ, ਤਾਅਨੇ ਹੀ ਮਿਲਦੇ ਸੀ। ਸਾਰਾ ਪਿਆਰ ਛੋਟੇ ਵੀਰ ਦੇ ਹਿੱਸੇ ਹੀ ਆਉਂਦਾ ਸੀ। ਕਿੱਥੋਂ ਮਾੜੀ ਕਿਸਮਤ ਦੀਪੇ ਦਾ ਖਹਿੜਾ ਛੱਡਦੀ ਸੀ। ਜਦੋਂ ਸਕੂਲ ਜਾਂਦਾ ਤਾਂ ਦਾਦੀ ਪੈੜ ਨੱਪਦੀ, ਪਿੱਛੇ ਹੀ ਤੁਰ ਪੈਂਦੀ ਵੀ ਘਰੋਂ ਇਹਨੂੰ ਰੋਟੀ ਨਹੀਂ ਮਿਲਦੀ, ਇਹਨੂੰ ਰੋਟੀ ਕੌਣ ਦਿੰਦਾ। ਦੀਪਾ ਜਿਹੜੀ ਗਲੀ ਵਿੱਚੋਂ ਲੰਘਦਾ, ਉਹ ਬੀਹੀ ਉਹਦੀ ਬੀਹੀ ਤੋਂ ਅਗਲੀ ਪੱਤੀ ਸਰਾਂ ਪੱਤੀ ਵਿੱਚ ਆਉਂਦੀ। ਉਸੇ ਗਲੀ ਵਿੱਚ ਉਹਦੇ ਸਕੂਲ ਦਾ ਮਾਸਟਰ ਰਹਿੰਦਾ ਸੀ। ਉਹ ਬਹੁਤ ਹੀ ਭਲਾ ਇਨਸਾਨ ਸੀ ਤੇ ਉਸਦੀ ਘਰਵਾਲੀ ਨੂੰ ਸਾਰੇ ਮਾਸਟਰਨੀ ਕਹਿੰਦੇ ਸੀ। ਉਹ ਵੀ ਬੜੀ ਨੇਕ ਦਿਲ ਔਰਤ ਸੀ। ਉਹ ਬੀਹੀ ਦੇ ਲੋਕ ਦੀਪੇ ਦਾ ਬਾਹਲਾ ਹੀ ਮੋਹ ਕਰਦੇ ਸੀ, ਕਿਉਂਕਿ ਉਹਦਾ ਹਰੇਕ ਗੇੜਾ ਸਰਾਂ ਪੱਤੀ ਦੀ ਉਸੇ ਬੀਹੀ ਦੇ ਵਿੱਚੋਂ ਦੀ ਹੁੰਦਾ ਸੀ। ਉਹ ਗਲੀ ਦੇ ਸਾਰੇ ਲੋਕ ਹੀ ਦੀਪੇ ਦਾ ਮੋਹ ਕਰਦੇ ਸੀ। ਕੋਈ ਦੀਪੇ ਦੀ ਦਾਦੀ ਲੱਗਦੀ, ਕੋਈ ਚਾਚੀ ਲੱਗਦੀ ਸੀ। ਸਾਰਿਆਂ ਹੀ ਦੀਪੇ ਲਈ ਕੁਛ ਨਾ ਕੁਛ ਬਣਾ ਕੇ ਰੱਖਿਆ ਹੁੰਦਾ। ਉਹ ਮਾਸਟਰਨੀ ਤਾਂ ਦੀਪੇ ਨੂੰ ਦੋ ਪਰੌਂਠੇ ਬਣਾ, ਨਾਲ ਅੰਬ ਦੇ ਅਚਾਰ ਦੀ ਫਾੜੀ ਦੇ ਨਾਲ ਮੱਖਣੀ ਰੱਖ, ਇੱਕ ਕਾਗਜ਼ ਦੀ ਲਿਫਾਫੇ ਵਿੱਚ ਪਾ ਕੇ ਰੱਖਦੀ ਤੇ ਸਕੂਲ ਜਾਂਦੇ ਦੀਪੇ ਨੂੰ ਦੇ ਦਿੰਦੀ। ਫਿਰ ਜਦੋਂ ਦੀਪੇ ਦੀ ਦਾਦੀ ਦੇਖਦੀ ਤਾਂ ਉਹ ਉਹਨਾਂ ਨਾਲ ਕਲੇਸ਼ ਕਰਦੀ, ਪਰ ਲੋਕ ਉਹਦੀ ਗੱਲ ਅਣਗੌਲਿਆ ਕਰ ਦਿੰਦੇ। ਕਦੇ ਤਾਂ ਰੱਬ ਨੂੰ ਗਾਲ੍ਹਾਂ ਕੱਢਦੀ, ਵੇ ਰੱਬਾ ਤੇਰਾ ਬੇੜਾ ਬਹਿ ਜੇ, ਕੀ ਨਿਆਣੇ ਦੇ ਨਾਲ ਵੈਰ ਕੱਢਿਆ। ਮਾਸਟਰ ਜੀ ਦੀ ਘਰਵਾਲੀ ਨੂੰ ਦੀਪਾ ਚਾਚੀ ਕਹਿੰਦਾ ਹੁੰਦਾ ਸੀ। ਮਾਸਟਰ ਜੀ ਤੇ ਉਹਨਾਂ ਦੀ ਘਰਵਾਲੀ ਆਪਣੇ ਦੋਹਾਂ ਪੁੱਤਰਾਂ ਵਾਂਗ ਦੀਪੇ ਦਾ ਵੀ ਬਹੁਤ ਮੋਹ ਕਰਦੀ ਸੀ। ਦੀਪਾ ਕਦੇ-ਕਦੇ ਇਕੱਲਾ ਹੀ ਰੋ ਪੈਂਦਾ। ਉਹਦੇ ਮੁਤਾਬਿਕ ਤਾਂ ਉਹਦੇ ਨਾਲ ਕੁੱਤਿਆਂ ਤੋਂ ਵੀ ਭੈੜਾ ਸਲੂਕ ਹੁੰਦਾ ਸੀ। ਫਿਰ ਦੀਪੇ ਦੀ ਹਾਲਤ ਦੇਖ ਦੀਪੇ ਦੀ ਮਾਂ ਨੇ ਦੀਪੇ ਦੀ ਮਨ ਦੀ ਸਥਿਤੀ ਪੜ੍ਹੀ। ਬੇਸ਼ੱਕ ਦੀਪੇ ਦੀ ਮਾਂ ਅਨਪੜ੍ਹ ਸੀ, ਪਰ ਕੋਈ ਵੀ ਅਨਪੜ੍ਹ ਮਾਂ ਆਪਣੇ ਧੀਆਂ ਪੁੱਤਾਂ ਦਾ ਚਿਹਰਾ ਨਾ ਪੜ੍ਹ ਸਕੇ, ਇਹ ਨਹੀਂ ਹੋ ਸਕਦਾ। ਦੀਪੇ ਦੀ ਮਾਂ ਘਰ ਤਾਂ ਕਿਸੇ ਸਾਹਮਣੇ ਕੁਝ ਨਹੀਂ ਸੀ ਬੋਲਦੀ। ਫਿਰ ਉਹਨੇ ਮਾਸਟਰ ਜੀ ਦੀ ਘਰਵਾਲੀ ਕੋਲ ਜਾ ਕੇ ਕਿਹਾ। ਦੀਪੇ ਦੀ ਮਾਂ ਕਹਿੰਦੀ, ਭੈਣੇ, ਮੇਰੇ ਪੁੱਤ ਦੀ ਹਾਲਤ ਮੈਥੋਂ ਨਹੀਂ ਦੇਖੀ ਜਾਂਦੀ। ਤੇਰਾ ਤਾਂ ਮਾਂ ਵਰਗਾ ਕਰਦਾ ਹੈ, ਬਸ ਤੂੰ ਮੇਰੇ ਨਾਲੋਂ ਵੱਧ ਮੇਰੇ ਨਾਲੋਂ ਵੱਧ ਤੇਰਾ ਮੋਹ ਕਰਦਾ ਹੈ। ਭੈਣੇ, ਮੇਰੇ ਪੁੱਤਰ ਨੂੰ ਸਿੱਧੇ ਰਾਹੇ ਪਾ। ਮਾਸਟਰਨੀ ਕਹਿੰਦੀ, ਭੈਣੇ ਤੂੰ ਫਿਕਰ ਨਾ ਕਰ, ਤੇਰਾ ਪੁੱਤ ਸਿਆਣਾ, ਉਮਰੋਂ ਜ਼ਿਆਦਾ ਕਾਮਾ ਤੇ ਸਮਝਦਾਰ ਆ, ਵਾਹਿਗੁਰੂ ਜੀ ਭਲੀ ਕਰਨਗੇ।
ਜੋ ਸਭ ਦੀਪੇ ਦੇ ਨਾਲ ਹੁੰਦਾ, ਇਹੀ ਸਭ ਗੱਲਾਂ ਦੀਪੇ ਦੀ ਦਾਦੀ ਉਹਦੇ ਪਿਓ ਤੱਕ ਪਹੁੰਚਾ ਦਿੰਦੀ। ਫਿਰ ਉਹ ਦੀਪੇ ਦੇ ਨਾਲ ਮਾਰ ਕੁਟਾਈ ਕਰਦਾ। ਦੀਪੇ ਮੁਤਾਬਿਕ ਤਾਂ ਸਭ ਤੋਂ ਵੱਡਾ ਦੁਸ਼ਮਣ ਉਹਦਾ ਬਾਪ ਹੀ ਸੀ। ਜਦੋਂ ਦੀਪੇ ਦਾ ਬਾਪੂ ਛੁੱਟੀ ਆਇਆ ਤਾਂ ਉਹਨੇ ਇਸ ਵਾਰ ਦੀਪੇ ਤੇ ਉਹਦੇ ਭਰਾ ਸੀਪਾ ਤੇ ਉਹਦੀ ਮਾਂ ਨੂੰ ਆਪਣੇ ਨਾਲ ਕੁਆਟਰ ਦੇ ਵਿੱਚ ਲਿਜਾਣ ਦਾ ਫੈਸਲਾ ਕੀਤਾ। ਹੁਣ ਜਦੋਂ ਦੀਪੇ ਦਾ ਪਿਓ ਦੀਪੇ ਹੋਣਾਂ ਨੂੰ ਆਪਣੇ ਨਾਲ ਰਾਜਸਥਾਨ ਵਿੱਚ ਨਾਲ ਹੀ ਕੁਆਟਰ ਵਿੱਚ ਲੈ ਗਿਆ ਸੀ। ਦੀਪੇ ਦਾ ਪਿਓ ਰੋਜ਼ ਹੀ ਦੀਪੇ ਨੂੰ ਦਾਰੂ ਪਿਲਾ ਦਿੰਦਾ ਸੀ। ਦੀਪੇ ਦਾ ਪਿਓ ਡਿਊਟੀ ਤੋਂ ਆਉਂਦੇ ਹੀ ਦੀਪੇ ਨੂੰ ਆਵਾਜ਼ ਮਾਰਦਾ, "ਓਏ ਦੀਪਿਆ।" ਐਨੀ ਕਹਿਣ ਦੀ ਦੇਰ ਸੀ, ਉਹ ਜਵਾਕ ਛੋਟਾ ਜਿਹਾ ਟੇਬਲ ਚੁੱਕ ਪਿਓ ਦੇ ਮੂਹਰੇ ਰੱਖ ਦਿੰਦਾ। ਇੱਕ ਕੱਚ ਦਾ ਗਲਾਸ, ਨਾਲ ਹੀ ਆਪਦੀ ਸਟੀਲ ਦੀ ਗਲਾਸੀ ਰੱਖ ਦਿੰਦਾ, ਇੱਕ ਕੌਲੀ ਨਮਕੀਨ ਪਾ ਕੇ ਰੱਖਦਾ। ਹੁਣ ਤਾਂ ਪਿਓ ਦੇ ਕਹੇ ਬਿਨਾਂ ਸਭ ਫਟਾਫਟ ਕਰ ਦਿੰਦਾ। ਫਿਰ ਦੀਪੇ ਦਾ ਪਿਓ ਮੋਟਾ ਜਿਹਾ ਆਪਦਾ ਪੈੱਗ ਬਣਾਉਂਦਾ ਤੇ ਫਿਰ ਦੀਪੇ ਦੀ ਗਲਾਸੀ ਵਿੱਚ ਵੀ ਪੈੱਗ ਪਾਉਂਦਾ ਤੇ ਪਿਓ ਪੁੱਤ ਚੀਅਰਸ ਕਹਿ ਕੇ ਪੈੱਗ ਲਗਾਉਂਦੇ, ਕਿਉਂਕਿ ਦੀਪੇ ਨੂੰ ਨਾ ਕਹਿਣ ਦਾ ਹੁਕਮ ਨਹੀਂ ਸੀ। ਜੇ ਕਦੇ ਕਹਿੰਦਾ ਵੀ ਤਾਂ ਫਿਰ ਉਹੀ ਬੈਲਟ ਜੋ ਫੌਜੀਆਂ ਦੇ ਲੱਗੀ ਹੁੰਦੀ ਆ, ਲਾਹ ਕੇ ਪਿੰਡੇ ਤੇ ਲਾਛਾਂ ਪਾ ਦਿੰਦਾ। ਦੀਪੇ ਦੀ ਮਾਂ ਦੇਖਦੀ ਤਾਂ ਰੋਜ਼ ਅੰਦਰੋਂ ਅੰਦਰੀ ਕੁੜ੍ਹਦੀ। ਜੇ ਉਹ ਬੋਲਦੀ ਤਾਂ ਫਿਰ ਦੀਪੇ ਦਾ ਪਿਓ ਉਹ ਭਲੀ ਇਨਸਾਨ ਤੇ ਕਹਿਰ ਗੁਜ਼ਾਰਦਾ। ਦੀਪਾ ਦਾਰੂ ਪੀ ਲੈਂਦਾ, ਪਿਓ ਦੇ ਨਾਲ ਬਿਨਾਂ ਰੋਟੀ ਖਾਧੇ ਹੀ ਸੌਂ ਜਾਂਦਾ। ਬਿਨਾਂ ਰੋਟੀ ਖਾਧੇ ਦਾਰੂ ਪੀ ਕੇ ਦੀਪੇ ਦੀ ਸਿਹਤ ਨੂੰ ਨੁਕਸਾਨ ਹੋਇਆ। ਇੱਕ ਵਿਚਾਰਾ ਨਿਆਣਾ ਸੀ ਹਜੇ, ਦੀਪੇ ਨੂੰ ਪੀਲੀਆ ਹੋ ਗਿਆ, ਜੋ ਉਸ ਟਾਈਮ ਦੇ ਵਿੱਚ ਤਾਂ ਇਹ ਰੋਗ ਇੱਦਾਂ ਸੀ ਜਿਵੇਂ ਅੱਜ ਕੱਲ੍ਹ ਕਰੋਨਾ ਹੋਵੇ। ਦੀਪੇ ਦੀ ਹਾਲਤ ਜ਼ਿਆਦਾ ਖਰਾਬ ਸੀ। ਦੀਪੇ ਦੇ ਪਿਓ ਨੇ ਦੀਪੇ ਨੂੰ ਬਹੁਤ ਦਵਾਈ ਦਿੱਤੀ। ਬਸ ਦੀਪੇ 'ਤੇ ਰੱਬ ਦੀ ਕਿਰਪਾ ਸੀ ਸਮਝੋ, ਬਚਣ ਦੀ ਹਾਲਤ ਨਹੀਂ ਸੀ, ਬਸ ਮਸਾਂ ਹੀ ਬਚਿਆ ਸਮਝੋ। ਦੂਜਾ ਜਨਮ ਆ ਦੀਪੇ ਦਾ। ਦੀਪਾ ਪਹਿਲਾਂ ਨਾਲੋਂ ਵੀ ਕਮਜ਼ੋਰ ਹੋ ਗਿਆ ਸੀ। ਦੀਪੇ ਦਾ ਰਾਜਸਥਾਨ ਵਿੱਚ ਭੋਰਾ ਦਿਲ ਨਾ ਲੱਗਦਾ, ਸਾਰਾ ਦਿਨ ਉਹ ਰੋਂਦਾ ਰਹਿੰਦਾ। ਫਿਰ ਦੀਪੇ ਦਾ ਪਿਓ ਦੀਪੇ ਹੋਣਾਂ ਨੂੰ ਪਿੰਡ ਛੱਡ ਗਿਆ। ਦੀਪਾ ਪਿੰਡ ਆਇਆ ਤਾਂ ਪਿੰਡ ਵਿੱਚ ਗਲੀ ਗੁਆਂਢ ਵਿੱਚ ਖੇਡ ਫਿਰ ਤੋਂ ਪਹਿਲਾਂ ਵਰਗਾ ਹੋ ਗਿਆ। ਫਿਰ ਤੋਂ ਉਹੀ ਡਿਊਟੀ, ਪੱਠੇ ਲੈ ਕੇ ਆਉਣਾ, ਫਿਰ ਸਕੂਲ ਜਾਣਾ। ਇੱਕ ਉਹਦਾ ਗਲੀ ਦੇ ਵਿੱਚ ਰਹਿੰਦੇ ਚਾਚਾ ਮੋਹਨ ਸਿੰਘ ਤੇ ਉਹਦੇ ਪੁੱਤਰਾਂ ਦੇ ਨਾਲ ਬਹੁਤ ਮੋਹ ਲੱਗਦਾ ਸੀ। ਦੀਪੇ ਦਾ ਦਾਦਾ ਸੀ ਉਹ, ਆਪਣੇ ਪਿਓ ਦੀ ਰੀਸ ਦੇ ਨਾਲ ਉਹ ਚਾਚਾ ਹੀ ਕਹਿੰਦਾ ਸੀ। ਉਹ ਰਾਜਸਥਾਨ ਦੇ ਨਾਲੋਂ ਪਿੰਡ ਜਲਦੀ ਰਾਜ਼ੀ ਹੋ ਗਿਆ ਸੀ।
ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਦੀਪਾ ਬੜਾ ਹੀ ਮਿਹਨਤੀ ਬੱਚਾ ਹੈ, ਪਰ ਉਸ ਦੇ ਨਾਲ ਬਹੁਤ ਹੀ ਮਾੜਾ ਸਲੂਕ ਕੀਤਾ ਜਾਂਦਾ ਹੈ। ਹੋਰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਦੀਪੇ ਨੂੰ ਕਰਨਾ ਪੈਂਦਾ ਹੈ, ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਹੱਡ ਬੀਤੀ। ਕਹਾਣੀ ਸੁਣਨ ਲਈ thank you ਜੀ।